ਬਾਹਰ ਜਾਣ ਦਾ। ਆ ਦੇਖ ਲਓ, ਸੀਰਤ ਸਵੇਰੇ ਸਵੇਰੇ ਲੱਗ ਗਿਆ। Happy Sunday.
ਆ ਮੇਰੇ ਬਾਲ।
ਬਾਲ ਅੱਗੇ ਆ ਰਿਹਾ, ਲਓ ਸੂਈ ਲਗਾ ਲਾ। ਅੱਗੇ ਕਿੰਨਾ ਅੱਛਾ ਮੌਸਮ ਹੋ ਗਿਆ, ਵਾਓ।
ਠੰਡ ਲੱਗਦੀ ਹੈ।
ਸੀਰਤ ਨੂੰ ਕੋਈ ਮਤਲਬ ਨਹੀਂ ਹੈਗਾ ਵੀ ਬਾਹਰ ਹਜੇ ਟਾਈਮ ਹੋਇਆ ਨਹੀਂ ਹੋਇਆ।
ਠੰਡ ਲੱਗਦੀ ਹੈ।
ਪੰਛੀ ਬੋਲ ਰਹੇ ਨੇ, ਹੈ ਨਾ?
ਉਧਰ ਲਾਈਟ ਚੱਲ ਰਹੀ ਹੈ ਦਾਦੀ ਵਾਲੀ।
ਦਾਦੀ ਹਾਊਸ ਜਾਣਾ?
ਹੂੰ।
ਦਾਦੀ ਹਾਊਸ ਹਜੇ ਉੱਠੇ ਨਹੀਂ ਹੋਣੇ ਹੈਗੇ, ਡੈਡੀ ਗਏ ਹੋਣੇ ਆ। ਜੇ ਡੈਡੀ ਸੈਰ ਨੂੰ ਗਏ ਹੋਏ ਨਾ ਪੰਜ ਵਜੇ ਦੇ, ਹੁਣ ਦਸ ਭਿੱਜ ਜਾਣਗੇ। ਹਮ ਲੈ ਪਿੱਛੇ ਕਰਾ ਵਾਲ।
ਨਹੀਂ ਕਰਨੀ।
ਅੱਛਾ, ਹੈਪੀ ਹੈਪੀ ਸੰਡੇ ਬੋਲੋ, ਹੈਪੀ ਸੰਡੇ।
Happy Sunday guys.
ਸਤਿ ਸ਼੍ਰੀ ਅਕਾਲ ਕੌਣ ਬੋਲੂਗਾ?
ਸਤਿ ਸ਼੍ਰੀ ਅਕਾਲ।
ਜਿੰਨੀ ਕੱਲ ਗਰਮੀ ਸੀ, ਹੁਣ ਵਧੀਆ ਹੋ ਜਾਊ ਮੌਸਮ, ਹਨਾ?
ਮੈਂ ਨੂੰ ਪਤਾ ਸੀ।
ਹਜੇ ਆਪਾਂ ਸਾਰੇ ਰੰਗ ਕਰਨਾ। ਚਲ, ਉਸ ਦਿਨ ਵਾਂਗੂ ਹੋ ਰਿਹਾ ਮੀਂਹ, ਦੇਖ ਨੀਚੇ ਪਾਣੀ ਪਾਣੀ ਹੋ ਜਾਣਾ, ਹਨਾ?
ਗਾਇਸ ਅੱਜ ਗਾਇਸ, ਹਜੇ ਆਪਾਂ ਰੰਗ ਕਰਨੀ।
ਹੈ?
ਗਾਇਸ, ਹਜੇ ਆਪਾਂ ਰੰਗ ਕਰਨੀ। ਠੰਡ ਲੱਗਦੀ ਆ, ਉਹ ਠੰਡ ਲੱਗਦੀ ਹੈ।
ਠੰਡ ਲੱਗਦੀ ਆ, ਫਿਰ ਤੂੰ ਕਾਹਤੇ ਚੱਲਿਆ ਸੀ ਬਾਹਰ ਅੰਬਰੇਲਾ ਲੈ ਕੇ? ਆਦੇ ਉਸ ਦਿਨ ਵਾਂਗੂ ਪਾਣੀ ਪਾਣੀ ਹੋ ਗਿਆ ਨੀਚੇ, ਹਨਾ? ਉਦਣ ਵੀ ਇਹੀ ਸੀਗਾ ਮੀਂਹ, ਬਿਜਲੀ ਲਸ਼ਕਦੀ ਸੀ ਤੇ ਚੱਲ ਅੰਦਰ। ਆਪਾਂ ਦੋਨੋਂ ਜੇਠੇ ਆ ਪਤਾ, ਤੇ ਤਾਂ ਹੀ ਨਾਨੀ ਉਦਣ ਗੁੱਸਾ ਕਰਦੇ ਸੀ। ਆਪਣਾ ਸੌਂ ਜਵੈਣ ਵਾਲਾ ਪਾਣੀ ਹੋ ਗਿਆ ਗਰਮ ਤੇ ਆਪਾਂ ਦੁੱਧ ਦੀ ਮਲਾਈ ਵੀ ਕੱਢਤੀ ਤੇ ਸਾਈਡ ਤੇ ਰੱਖਤੀ ਚਾਹ। ਤੇ ਦਿਨ ਦੀ ਸ਼ੁਰੂਆਤ ਹੋਈ ਹੈ ਬਹੁਤ ਸੋਹਣੀ ਮੀਂਹ ਦੇ ਨਾਲ ਤੇ ਹੁਣ ਆਪਾਂ ਪੀਵਾਂਗੇ ਚਾਹ। ਸੀਰਤ ਵੀ ਉੱਠ ਗਈ ਸੀ ਨਾਲ ਹੀ। ਹੁਣ ਦੇਖਦੇ ਹਾਂ ਪੂਰਾ ਦਿਨ, ਹੁਣ ਇਹ ਮੀਂਹ ਤੋਂ ਬਾਅਦ ਗਰਮੀ ਹੁੰਦੀ ਆ ਜਾਂ ਮੌਸਮ ਵਧੀਆ ਰਹਿੰਦਾ ਏ। Let's see. ਲਓ ਜੀ, ਆਪਣੀ ਚਾਹ ਵੀ ਬਣ ਗਈ ਇੱਥੇ ਤੇ ਬਾਰਿਸ਼ ਵੀ ਆਲਮੋਸਟ ਬੰਦ ਹੋ ਗਈ ਹੈ। ਥੋੜ੍ਹੀਆਂ ਥੋੜ੍ਹੀਆਂ ਕਿਣੀਆਂ ਜਿਹੀਆਂ ਪੈ ਰਹੀਆਂ ਨੇ ਹੁਣ ਬਾਹਰ। ਪਹਿਲਾਂ ਬਹੁਤ ਜ਼ੋਰ ਨਾਲ ਹੋ ਰਹੀ ਸੀ ਬਾਰਿਸ਼। ਹਾਂਜੀ, ਤਾਂ ਇੱਥੇ ਆਪਾਂ ਸਟਾਰਟ ਕਰ ਲਈ ਸੀ ਆਪਣੇ ਨਾਸ਼ਤੇ ਦੀ ਤਿਆਰੀ। ਆਲੂ ਮੈਂ ਬੋਇਲ ਕਰਕੇ ਰੱਖ ਲਏ ਸੀਗੇ, ਵਿੱਚ ਕੱਟ ਕੇ ਪਾਏ ਥੋੜ੍ਹੇ ਜਿਹੇ ਬਰੀਕ ਬਰੀਕ ਪਿਆਜ਼, ਕਿਉਂਕਿ ਆਲੂ ਔਰ ਪਿਆਜ਼ ਦੇ ਪਰੌਂਠੇ ਜ਼ਿਆਦਾ ਵਧੀਆ ਲੱਗਦੇ ਨੇ। ਇਹ ਬਾਅਦ ਦੇ ਵਿੱਚ ਜਿਹੜੇ ਨੇ ਸੈਂਡਵਿਚ ਵਗੈਰਾ ਦੇ ਵਿੱਚ ਵੀ ਯੂਜ਼ ਹੋ ਜਾਂਦੇ ਨੇ, ਸੋ ਇਸ ਕਰਕੇ ਮੈਂ ਥੋੜ੍ਹੇ ਜਿਹੇ ਜ਼ਿਆਦਾ ਹੀ ਕਰ ਲਏ ਸੀਗੇ। ਪੰਜ ਛੇ ਪਰੌਂਠੇ ਬਣਾਵਾਂਗੇ ਆਪਾਂ। ਨਮੂ ਤੇ ਸੀਰਤ ਬੈਠੀਆਂ ਨੇ, ਵੇਟ ਕਰ ਰਹੀਆਂ ਨੇ ਆਪਣੇ ਨਾਸ਼ਤੇ ਦੀ।
ਇੱਥੇ ਆਟੇ ਦੇ ਵਿੱਚ ਮੈਂ ਮਿਕਸ ਕਰ ਲਈ ਸੀ ਜਵੈਣ, ਥੋੜ੍ਹਾ ਜਿਹਾ ਨਮਕ ਅਤੇ ਦੋ ਤਿੰਨ ਚਮਚ ਇਹਦੇ ਵਿੱਚ ਰਿਫਾਇੰਡ ਆਇਲ ਮੈਂ ਪਾ ਲਿਆ ਸੀ। ਇਹਦੇ ਨਾਲ ਜਿਹੜਾ ਆਪਣਾ ਆਟੇ ਦਾ ਬੇਸ ਆ, ਉਹ ਬੜਾ ਵਧੀਆ ਬਣਦਾ ਏ ਅਤੇ ਆਲੂ ਵਾਲੇ ਪਰੌਂਠੇ ਜਿਹੜੇ ਨੇ ਮੈਨੂੰ ਉਹ ਜਵੈਣ ਵਾਲੇ ਆਟੇ 'ਚ ਹੀ ਵਧੀਆ ਲੱਗਦੇ ਨੇ। ਵੈਸੇ ਤੁਸੀਂ ਚਾਹੋ ਤਾਂ ਜਿਹੜੀ ਜਵੈਣ ਆ ਤੁਸੀਂ ਆਲੂਆਂ 'ਚ ਵੀ ਪਾ ਸਕਦੇ ਹੋ, ਪਰ ਇਹ ਬਾਅਦ ਦੇ ਵਿੱਚ ਆਲੂ ਨੇ ਜਿਹੜੇ ਮੈਂ ਸੈਂਡਵਿਚ ਦੇ ਵਿੱਚ ਯੂਜ਼ ਕਰਨੇ ਆ, ਫਿਰ ਸੀਰਤ ਨੇ ਖਾਣੇ ਨਹੀਂ ਹੈਗੇ ਸੈਂਡਵਿਚ। ਜੇ ਜਵੈਣ ਪਾਈ ਹੋਊਗੀ ਫਿਰ ਸੀਰਤ ਨੇ ਸੈਂਡਵਿਚ ਦੇ ਵਿੱਚ ਇਹ ਆਲੂ ਨਹੀਂ ਖਾਣੇ, ਤਾਂ ਬਾਅਦ 'ਚ ਆਪਾਂ ਇਹ ਸੈਂਡਵਿਚ ਦੇ ਵਿੱਚ ਯੂਜ਼ ਕਰਾਂਗੇ। ਸੋ ਇਸ ਕਰਕੇ ਜਿਹੜੀ ਜਵੈਣ ਆ ਉਹ ਮੈਂ ਪਹਿਲਾਂ ਆਟੇ ਦੇ ਵਿੱਚ ਹੀ ਗੁੰਨ ਕੇ ਤਿਆਰ ਕਰ ਲਈ। ਆਟੇ ਨੂੰ ਆਪਾਂ ਥੋੜ੍ਹੀ ਦੇਰ ਲਈ ਸੈੱਟ ਹੋਣ ਲਈ ਰੱਖ ਦੇਵਾਂਗੇ, ਜਦੋਂ ਤੱਕ ਆਪਾਂ ਆਪਣਾ ਰੋਟੀ ਦੀ ਤਿਆਰੀ ਕਰਦੇ ਹਾਂ ਬਣਾਉਣ ਦੀ। ਇਹ ਅਤੇ ਥੋੜ੍ਹਾ ਜਿਹਾ ਬਾਹਰ ਦੇਖਦੇ ਹਾਂ ਜਿਹੜਾ ਖਲਾਰਾ ਪਿਆ ਹੋਇਆ ਉਹਦਾ ਕੀ ਕਰਨਾ ਹੈ। ਅਤੇ ਜਦੋਂ ਇੰਨਾ ਸਾਰਾ ਖਲਾਰਾ ਪਿਆ ਹੁੰਦਾ ਨਾ, ਉਦੋਂ ਸਮਝ ਨਹੀਂ ਆਉਂਦੀ ਕਿੱਥੋਂ ਸਟਾਰਟ ਕਰੀਏ, ਕਿੱਥੋਂ ਕੀ ਕਰੀਏ, ਕੋਈ ਸਮਝ ਨਹੀਂ ਆਉਂਦਾ ਹੈਗਾ। ਪਰ ਬੱਚਿਆਂ ਨੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਆ। ਅਤੇ ਇਹ ਨੇ ਜੀ ਆਪਣੇ ਸਪਰਾਊਟ ਜਿਹੜੇ ਆਪਾਂ ਸੀਰਤ ਦੇ ਡੈਡਾ ਲਈ ਬਣਾਉਣੇ ਆ। ਇਹਦੇ ਵਿੱਚ ਆਪਾਂ ਰੋਅ ਵੈਜੀਟੇਬਲਸ ਵਗੈਰਾ ਕੱਟ ਕੇ ਪਾ ਲਵਾਂਗੇ, ਟਮਾਟਰ, ਪਿਆਜ਼, ਹਰੀ ਮਿਰਚ, ਜੋ ਵੀ ਤੁਸੀਂ ਇਹਦੇ ਵਿੱਚ ਵੈਸੇ ਕੁਛ ਵੀ ਪਾ ਸਕਦੇ ਹੋ, ਕਿਉਂਕਿ ਇਹ ਅੱਧੇ ਤਾਂ ਮੈਂ ਕੁੱਕ ਕਰ ਹੀ ਲਏ ਨੇ। ਥੋੜ੍ਹੀ ਜਿਹੀ ਮਤਲਬ ਇਹਦੇ ਵਿੱਚ ਹੁਣ ਕੱਚਾਪਨ ਜਿਹੜਾ ਖਤਮ ਹੋ ਗਿਆ ਏ। ਅਤੇ ਹੁਣ ਆਪਾਂ ਇਹਨੂੰ ਸਿਰਫ ਇੱਦਾਂ ਹੀ ਪਾ ਕੇ, ਤੁਸੀਂ ਚਾਹੋ ਤਾਂ ਇਹਦੇ ਵਿੱਚ ਸੌਸ ਮਿਓਨੀਜ਼ ਵੀ ਐਡ ਕਰ ਸਕਦੇ ਹੋ। ਅਤੇ ਲਓ ਜੀ, ਇੱਥੇ ਆਪਾਂ ਤਵਾ ਆਪਣਾ ਰੱਖ ਲਿਆ ਅਤੇ ਆਪਾਂ ਸ਼ੁਰੂ ਕਰ ਲਏ ਨੇ ਆਪਣੇ ਆਲੂ ਦੇ ਪਰੌਂਠੇ ਬਣਾਉਣ ਵਾਸ ਬਣਾਉਣ ਲਈ। ਅਤੇ ਸੀਰਤ ਅਤੇ ਨਮੂ ਦੋਨੋਂ ਜਾਣੀਆਂ ਬੈਠੀਆਂ ਨੇ ਅਤੇ ਉਹਨਾਂ ਨੇ ਖਾਣੇ ਆ ਹੁਣ ਇਹ ਪਰੌਂਠੇ, ਅਤੇ ਆਪਾਂ ਫਟਾਫਟ ਉਹਨਾਂ ਲਈ ਰੈਡੀ ਕਰਾਂਗੇ। ਪੰਜ ਛੇ ਪਰੌਂਠੇ ਬਣਾਉਂਗੀ ਮੈਂ ਅਤੇ ਜਿੰਨੇ ਜਿੰਨੇ ਉਹਨਾਂ ਨੇ ਖਾਣੇ ਹੋਣਗੇ ਖਾ ਲੈਣਗੇ, ਇੱਕ ਦੋ ਰੱਖ ਦਾਂਗੇ, ਕਿਉਂਕਿ ਜਦੋਂ ਆਪਾਂ ਫਿਰ ਕੰਮ ਦੇ ਵਿੱਚ ਲੱਗ ਜਾਣਾ ਉਹ ਤੋਂ ਬਾਅਦ ਫਿਰ ਕਿਚਨ ਦਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਅਤੇ ਉਸ ਤੋਂ ਬਾਅਦ ਆਪਾਂ ਸਾਰਾ ਬਾਹਰ ਦਾ ਜਿੰਨਾ ਵੀ ਪੇਂਟ ਦਾ ਹੈਗਾ ਏ ਉਹ ਸਾਰਾ ਕਰਾਂਗੇ, ਦੇਖਾਂਗੇ ਕਿੱਥੋਂ ਕੀ ਸਟਾਰਟ ਕਰਨਾ। ਹਜੇ ਜਿਹੜੀ ਆਪਾਂ ਕੱਲ੍ਹ ਪੁੱਟੀ ਵਗੈਰਾ ਕਰੀ ਸੀ ਉਹ ਹਜੇ ਆਪਾਂ ਝਾੜਨੀ ਆ ਸੈਂਡ ਪੇਪਰ ਦੇ ਨਾਲ, ਪਰ ਬੱਚੇ ਹੈਗੇ ਨੇ, ਉਹਨਾਂ ਨੇ ਕਰ ਲੈਣਾ। ਉਹਨਾਂ ਨੂੰ ਮੈਂ ਕੰਮ ਸਮਝਾ ਤਾ ਸੀਗਾ, ਉਹਨਾਂ ਨੂੰ ਜ਼ਿਆਦਾ ਚਾਅ ਏ ਕਿ ਹਾਂ ਅਸੀਂ ਕੰਮ ਕਰੀਏ। ਅਤੇ ਉਹ ਮੈਨੂੰ ਕਹਿ ਰਹੇ ਸੀਗੇ ਕਿ ਜਪ ਜੀ ਕਹਿ ਰਹੀ ਸੀ ਕਿ ਮਾਮੀ ਤੁਸੀਂ ਬਹੁਤ ਲੇਟ ਸਟਾਰਟ ਕਰਿਆ ਏ, ਤੁਸੀਂ ਸਾਨੂੰ ਪਹਿਲਾਂ ਦੱਸਦੇ, ਕਿਉਂਕਿ ਹੁਣ ਉਹਦੇ ਜਾਣ ਦਾ ਟਾਈਮ ਵੀ ਆ ਰਿਹਾ ਏ, ਕਿਉਂਕਿ ਉਹਦੇ ਸਕੂਲ ਲੱਗ ਜਾਣੇ ਇੱਕ ਤੋਂ ਅਤੇ ਅੱਜ ਜਾਂ ਕੱਲ੍ਹ ਦੇ ਵਿੱਚ ਉਹ ਚਲੇ ਜਾਊਗੀ। ਸੋ ਉਹਦਾ ਮਨ ਨਹੀਂ ਸੀਗਾ, ਉਹਨੂੰ ਐਂ ਸੀ ਕਿ ਮੈਂ ਸਾਰਾ ਕੰਪਲੀਟ ਕਰਵਾ ਕੇ ਹੀ ਜਾਵਾਂ। ਪਰ ਉਹਦੇ ਮੰਮਾ ਵੀ ਸਕੂਲ ਦੇ ਵਿੱਚ ਟੀਚਰ ਨੇ ਅਤੇ ਉਹਨਾਂ ਨੂੰ ਸ਼ਾਇਦ ਪਹਿਲਾਂ ਜਾ ਕੇ ਥੋੜ੍ਹੀ ਜਿਹੀ ਟਿਊਸ਼ਨ ਵਾਲੇ ਬੱਚਿਆਂ ਦਾ ਵੀ ਦੇਖਣਾ ਪੈਂਦਾ ਏ, ਸੋ ਇਸ ਕਰਕੇ ਉਹ ਥੋੜ੍ਹਾ ਜਲਦੀ ਜਾ ਰਹੇ ਨੇ।
ਸੋ ਇਸ ਕਰਕੇ ਉਹਦਾ ਮਨ ਸੀਗਾ ਹਜੇ ਵੀ ਮੈਂ ਹਜੇ ਹੋਰ ਵੀ ਕਰਾਂ, ਅਤੇ ਉਹ ਹੋਰ ਵੀ ਕਹਿ ਰਹੀ ਸੀ ਕਿ ਮੈਂ ਆਪਾਂ ਕੁਛ ਕ੍ਰੀਏਟਿਵ ਕਰਦੇ ਹਾਂ, ਕਿਉਂਕਿ ਬੱਚਿਆਂ ਨੂੰ ਬਹੁਤ ਸ਼ੌਂਕ ਹੁੰਦਾ ਇਹੋ ਜਿਹੀਆਂ ਚੀਜ਼ਾਂ ਦਾ ਨਾ ਕਿ ਕੁਛ ਕ੍ਰੀਏਟਿਵ ਕਰਨਾ। ਛੁੱਟੀਆਂ ਦੇ ਵਿੱਚ ਬੱਚਿਆਂ ਨੂੰ ਨਾ ਆਪਾਂ ਨੂੰ ਇੱਦਾਂ ਹੈ ਕਿ ਹਾਂ ਉਹਨਾਂ ਨੂੰ ਆਪਣੇ ਨਾਲ ਕੰਮ ਦੇ ਵਿੱਚ ਲਗਾਓ, ਇਹਦੇ ਨਾਲ ਤੁਹਾਡੀ ਵੀ ਹੈਲਪ ਹੋ ਜਾਂਦੀ ਹੈ ਅਤੇ ਨਾਲੇ ਬੱਚਿਆਂ ਦਾ ਵੀ ਦਿਲ ਲੱਗਿਆ ਰਹਿੰਦਾ ਹੈ, ਨਾਲੇ ਉਹ ਹੋਰ ਪਾਸੇ ਤੁਹਾਨੂੰ ਜ਼ਿਆਦਾ ਖਿਲਾਰਾ ਨਹੀਂ ਪਾਉਂਦੇ। ਨਹੀਂ ਤਾਂ ਉਹਨਾਂ ਖੇਡਦੇ ਨੇ ਕਦੇ ਕਿਸੇ ਚੀਜ਼ ਨਾਲ, ਕਦੇ ਕਿਸੇ ਚੀਜ਼ ਨਾਲ। ਇਸ ਕਰਕੇ ਉਹਨਾਂ ਦਾ ਜਿਹੜਾ ਮਾਇੰਡ ਆ ਨਾ, ਉਹਨੂੰ ਥੋੜ੍ਹਾ ਜਿਹਾ ਕਨਫਿਊਜ਼ ਕਰਕੇ ਰੱਖਣਾ ਪੈਂਦਾ ਏ। ਥੋੜ੍ਹਾ ਜਿਹਾ ਉਹਨਾਂ ਨੂੰ ਕ੍ਰੀਏਟਿਵ ਚੀਜ਼ਾਂ ਦੇ ਵਿੱਚ ਲਗਾ ਕੇ ਰੱਖੋ, ਘਰ ਦੇ ਕੰਮਾਂ ਦੇ ਵਿੱਚ ਉਹਨਾਂ ਨੂੰ ਲਗਾਓ, ਤਾਂ ਕਿ ਇਹਦੇ ਨਾਲ ਤੁਹਾਡੀ ਵੀ ਹੈਲਪ ਹੋ ਸਕੇ ਅਤੇ ਬੱਚਿਆਂ ਨੂੰ ਵੀ ਕੁਛ ਸਿੱਖਣ ਨੂੰ ਮਿਲੇ। ਔਰ ਇੱਦਾਂ ਦੀਆਂ ਚੀਜ਼ਾਂ ਕਰਨ ਦੇ ਵਿੱਚ ਨਾ ਬੱਚਿਆਂ ਨੂੰ ਬਹੁਤ ਮਜ਼ਾ ਆਉਂਦਾ ਏ। ਪੇਂਟਿੰਗ ਹੋ ਗਈ, ਪੇਂਟ ਹੋ ਗਿਆ, ਜਾਂ ਕੋਈ ਚੀਜ਼ ਤੁਸੀਂ ਬਣਾ ਰਹੇ ਹੋ। ਜਿਵੇਂ ਲਾਸਟ ਟਾਈਮ ਇਹਨਾਂ ਨੂੰ ਮੈਂ ਇਹਨਾਂ ਦੀਆਂ ਸਮਰ ਹੋਲੀਡੇਜ਼ ਦੇ ਵਿੱਚ ਬੋਜ਼ ਬਣਾਉਣੀਆਂ ਸਿਖਾਈਆਂ ਸੀ, ਜਿਹੜਾ ਆਪਣੇ ਕੋਲ ਬੁਟੀਕ ਦੇ ਵਿੱਚ ਕੱਪੜਾ ਬਚਿਆ ਹੁੰਦਾ ਏ। ਸੋ ਉਹ ਕੱਪੜਾ ਇਹਨਾਂ ਨੂੰ ਦੇ ਤਾ ਅਤੇ ਇਹਨਾਂ ਨੂੰ ਦੱਸਤਾ ਕਿ ਇੱਦਾਂ ਇੱਦਾਂ ਸੂਈ ਧਾਗੇ ਨਾਲ ਬਣਾਉਣਾ ਏ, ਅਤੇ ਇਹਨਾਂ ਨੇ ਬਹੁਤ ਕਿੰਨੀਆਂ ਸਾਰੀਆਂ ਬੋਜ਼ ਨੇ ਜਿਹੜੀ ਉਹ ਰੈਡੀ ਕਰ ਲਈਆਂ ਸੀ ਬਣਾ ਕੇ। ਅਤੇ ਇਸ ਵਾਰੀ ਵੀ ਸੀਰਤ ਦਾ ਬਰਥਡੇ ਆ ਰਿਹਾ ਅਤੇ ਜਪਜੀ ਦਾ ਆਈਡੀਆ ਸੀਗਾ ਕਿ ਆਪਾਂ ਜਿਹੜੀਆਂ ਸੀਰਤ ਦੀਆਂ ਫਰੈਂਡਸ ਆਉਣਗੀਆਂ ਉਹਨਾਂ ਨੂੰ ਸਕਰੰਚੀਜ਼ ਜਾਂ ਹੈਡ ਗੇਅਰ ਕੋਈ ਵੀ, ਜਿਵੇਂ ਬੋਜ਼ ਵਗੈਰਾ ਬਣਾ ਕੇ ਆਪਾਂ ਉਹਨਾਂ ਨੂੰ ਰਿਟਰਨ ਗਿਫਟ ਦੇਵਾਂਗੇ। ਅਤੇ ਸੀਰਤ ਵੀ ਐਕਸਾਈਟਿਡ ਸੀ ਕਿ ਹਾਂ ਇੱਦਾਂ ਕਰਾਂਗੇ। ਅਤੇ ਦੇਖਦੇ ਹਾਂ ਹੁਣ, ਹਜੇ ਫਿਲਹਾਲ ਆਪਣਾ ਇਹੀ ਬਹੁਤ ਗਾਹ ਪਿਆ ਹੋਇਆ ਏ, ਜਦੋਂ ਖਤਮ ਹੋਊਗਾ ਤਾਂ ਫਿਰ ਦੇਖਦੇ ਹਾਂ ਵੀ ਕੀ ਕਰਨਾ ਏ। ਸੋ ਇੱਥੇ ਆਪਣੇ ਪਰੌਂਠੇ ਬਣ ਕੇ ਰੈਡੀ ਹੋ ਗਏ ਸੀ ਅਤੇ ਆਪਾਂ ਬੱਚਿਆਂ ਨੂੰ ਕੀਤੇ ਸਰਵ। ਨੀਚੇ ਬੈਠ ਕੇ ਖਾਣਗੀਆਂ ਕਿਉਂਕਿ ਉੱਪਰ ਉੱਪਰ ਖਲਾਰਾ ਬਹੁਤ ਪਾਉਂਦੀਆਂ ਨੇ ਰੋਟੀ ਖਾਣ ਲੱਗੇ। ਹਾਂਜੀ, ਤਾਂ ਤੁਸੀਂ ਦੇਖ ਸਕਦੇ ਹੋ ਕਿ ਘਰ ਦੀ ਹਾਲਤ ਆਪਾਂ ਕਿਵੇਂ ਕਰੀ ਹੋਈ ਆ। ਤੇ ਵਾਸ਼ਿੰਗ ਮਸ਼ੀਨ ਵਾਲਾ ਢੱਕਣ ਆ ਜਿਹਦੇ ਵਿੱਚ ਮੈਂ ਪੇਂਟ ਪਾਇਆ ਹੋਇਆ ਏ। ਇਹ ਆਪਣੇ ਕੋਲ ਪੁਰਾਣਾ ਪੇਂਟ ਪਿਆ ਸੀ ਤੇ ਹੁਣ ਦੇਖਦੇ ਆ ਨਵਾਂ ਪੇਂਟ ਕਿਵੇਂ ਦਾ ਆਊਗਾ। ਆਪਣੇ ਦੋ ਮਜ਼ਦੂਰ ਨੇ ਜਿਹੜੇ ਉਹ ਛੁੱਟੀ ਤੇ ਚਲੇ ਗਏ ਨੇ ਤੇ ਦੋ ਮਜ਼ਦੂਰ ਆਪਣੇ ਕੋਲ ਹੈਗੇ ਨੇ ਛੋਟੇ ਵਾਲੇ, ਬੜੇ ਵਾਲੇ ਗਏ ਛੁੱਟੀ ਤੇ।
ਇੱਕ
ਤੇ ਹੋਰ ਮੈਂ ਤੁਹਾਨੂੰ ਕੀ ਕਹਿਣਾ ਸੀਗਾ,
ਬੜਾ ਬੜੇ ਵਾਲੇ ਉਹ ਇੱਕ ਜਾਣਾ ਆਪਣੇ ਘਰ ਚਲਾ ਗਿਆ, ਇੱਕ ਜਾਣਾ ਦਾ ਮੂਡ ਨਹੀਂ ਹੈਗਾ,
ਇੱਕ ਦਾ ਮੂਡ ਨਹੀਂ ਹੈਗਾ, ਉਹ ਸਿਰ ਨਹਾ ਲਈ ਆ। ਹੁਣ
ਹਾਏ, ਔਰ ਇੱਕ ਜਾਣਾ ਚਲਾ ਗਿਆ।
ਆਪਾਂ ਮੰਗਵਾ ਰਹੇ ਹਾਂ ਮਟੀਰੀਅਲ ਚੇਂਜ ਕਰਕੇ। ਹੁਣ ਮੈਂ ਤੁਹਾਨੂੰ ਬਾਹਰ ਦਿਖਾਉਣੀ ਆ ਵੀ ਆਪਾਂ ਕਿੰਨਾ ਕਰ ਲਿਆ ਏ, ਕਿਉਂਕਿ ਜਿਹੜਾ ਆਪਣੇ ਕੋਲ ਪਹਿਲਾਂ ਦਾ ਨਾ ਕਾਫੀ ਟਾਈਮ ਪਹਿਲਾਂ ਸੀ ਆ ਰੂਮ ਦੇ ਵਿੱਚ ਉਦੋਂ ਕਰਵਾਇਆ ਸੀਗਾ, ਤਾਂ ਉਦੋਂ ਥੋੜ੍ਹਾ ਜਿਹਾ ਬਚਿਆ ਹੋਇਆ ਵਾਈਟ ਪੇਂਟ ਪਿਆ ਸੀ, ਮੈਂ ਪਹਿਲਾਂ ਉਹ ਕਰਤਾ। ਫਿਰ ਜਿਹੜਾ ਅਸੀਂ ਨਿਊ ਡੱਬਾ ਖੋਲ੍ਹਿਆ ਉਹਦੇ 'ਚ ਕਲਰ ਕੁਛ ਹੋਰ ਨਿਕਲਿਆ। ਸੋ ਅਸੀਂ ਉਹਦੇ ਨਾਲ ਦਾ ਸੇਮ ਹੀ ਕਲਰ ਆ ਜਿਹੜਾ ਹੁਣ ਮੰਗਵਾਇਆ ਏ ਪੇਂਟ। ਮੇਰੇ ਸਾਡੇ ਕੋਲ ਨੈਰੋਲੈਕ ਦਾ ਇੱਕ ਡੱਬਾ ਪਿਆ ਸੀਗਾ, ਉਹ ਅਸੀਂ ਸਾਰਾ ਕਰਤਾ ਬਾਹਰ। ਅੱਜ ਤੁਹਾਨੂੰ ਦਿਖਾਉਂਦੇ ਆ ਬਾਹਰ ਜਿਹੜਾ ਆਪਾਂ ਕਰਿਆ ਏ।
ਆ ਦੇਖੋ, ਆ ਪੂਰਾ ਆਪਾਂ ਇੰਨਾ ਇੰਨਾ ਛੱਡਤਾ, ਜਿੱਥੇ ਤੱਕ ਸਾਡਾ ਹੱਥ ਜਾਂਦਾ ਸੀ ਅਸੀਂ ਕਰਤਾ, ਤੇ ਬਾਕੀ ਅਸੀਂ ਉੱਪਰ ਇੰਨਾ ਇੰਨਾ ਛੱਡਤਾ। ਹੁਣ ਅਸੀਂ ਲਿਆਵਾਂਗੇ ਕੋਈ ਘੋੜੀ ਜਾਂ ਪੌੜੀ, ਫਿਰ ਆਪਾਂ ਕਰਾਂਗੇ। ਹਾਂਜੀ, ਤਾਂ ਆਪਾਂ ਆਪਣੇ ਵਲੌਗ ਦਾ ਕਰਦੇ ਹਾਂ ਅੱਜ ਇੱਥੇ ਹੀ ਐਂਡ। ਕੱਲ ਨੂੰ ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਵਿੱਚ। ਤੇ ਜਿਹੜਾ ਮਟੀਰੀਅਲ ਆਪਣਾ ਅੱਜ ਆਊਗਾ ਉਹ ਹੁਣ ਆਪਾਂ ਕੱਲ ਨੂੰ ਦੇਖਾਂਗੇ, ਕਿਉਂਕਿ ਹੁਣ ਆਪਾਂ ਥੱਕ ਗਏ ਹਾਂ ਤੇ ਹੁਣ ਆਪਾਂ ਕਿਚਨ ਵਗੈਰਾ ਦਾ ਕਰਾਂਗੇ ਕੰਮ। ਸੋ ਤੁਹਾਨੂੰ ਮਿਲਦੇ ਹਾਂ ਆਪਾਂ ਕੱਲ ਨੂੰ ਨਵੇਂ ਵਲੌਗ ਦੇ ਵਿੱਚ। Bye bye, take care. ਹਾਂਜੀ, ਤਾਂ ਆਪਾਂ ਬੈਠੇ ਆ, ਆਪਣੇ ਮਜ਼ਦੂਰ ਫ੍ਰੀ ਬੈਠੇ ਨੇ, ਕਿਉਂਕਿ ਜਿਹੜਾ ਮਟੀਰੀਅਲ ਆਪਾਂ ਲਿਆਂਦਾ ਸੀਗਾ ਉਹ ਥੋੜਾ ਜਿਹਾ ਕਰੀਮ ਕਲਰ ਦੇ ਵਿੱਚ ਨਿਕਲਿਆ। ਆਪਾਂ ਜਿਹੜਾ ਪ੍ਰਾਈਮਰ ਮੰਗਵਾਇਆ ਸੀਗਾ ਨਾ, ਉਹ ਮੈਨੂੰ ਸਮਝ ਨਹੀਂ ਆਇਆ ਹੈਗਾ, ਤਾਂ ਆਪਾਂ ਹੁਣ ਉਹਦੀ ਜਗ੍ਹਾ ਵਾਈਟ ਪੇਂਟ ਹੀ ਮੰਗਵਾਇਆ ਏ। ਤੇ ਹੁਣ ਦੇਖਦੇ ਆਂ ਵੀ ਕੀ।